ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਸਥਾਨ ਦੀ ਗੋਲੂਵਾਲਾ ਮੰਡੀ ਦੇ ਅੰਦਰ ਗੁਰਦੁਆਰਾ ਮਹਿਤਾਬਗੜ੍ਹ, ਜਿਸ ਬਾਰੇ ਕਿਹਾ ਜਾਂਦਾ ਹੈ ਕਿ ਇਹ ਮੱਸੇ ਰੰਗੜ ਦਾ ਸਿਰ ਵੱਢਣ ਵਾਲੇ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਨਾਲ ਸੰਬੰਧਿਤ ਗੁਰੂ ਘਰ ਹੈ। ਉਹਦੀਆਂ ਖਬਰਾਂ ਅਸੀਂ ਤੁਹਾਨੂੰ ਦਿਖਾਈਆਂ। ਜਦੋਂ ਗੁਰਦੁਆਰਾ ਮਹਿਤਾਬਗੜ੍ਹ ਤੇ ਅੱਧੀ ਰਾਤ ਨੂੰ ਅਟੈਕ ਕੀਤਾ ਗਿਆ, ਦੀਵਾਰਾਂ ਟੱਪ ਕੇ ਅਣਪਛਾਤੇ ਬੰਦੇ, ਜਿਨ੍ਹਾਂ ਦੀ ਬਾਅਦ ਵਿੱਚ ਪਛਾਣ ਹੋਈ, ਅੰਦਰ ਵੜੇ ਤੇ ਅੰਦਰ ਲੇਟੇ ਹੋਏ ਛੋਟੇ ਛੋਟੇ ਬੱਚੇ ਤੇ ਬਜ਼ੁਰਗਾਂ ਦੇ ਉੱਤੇ ਕਿਰਪਾਨਾਂ ਦੇ ਨਾਲ ਹਮਲਾ ਕੀਤਾ, ਉਹਨਾਂ ਨੂੰ ਬੁਰੀ ਤਰ੍ਹਾਂ ਜ਼ਖਮੀ ਕੀਤਾ ਤੇ ਉਹਨਾਂ ਵਿੱਚੋਂ ਬੜੇ ਜਿਹੜੇ ਨੇ ਉਹ ਬੜੇ ਦਿਨਾਂ ਵਾਸਤੇ ਹਸਪਤਾਲ ਵਿੱਚ ਵੀ ਰਹੇ। ਉਹ ਸਾਰੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਤੇ ਇਸ ਮੁੱਦੇ ਦੇ ਉੱਤੇ ਪੈਰਵੀ ਕਰ ਰਹੇ ਰਾਜਸਥਾਨ ਦੇ ਆਗੂ ਤਜਿੰਦਰਪਾਲ ਸਿੰਘ ਟਿੰਮਾ ਤੇ ਬੀਬੀ ਹਰਮੀਤ ਕੌਰ, ਜਿਹੜੇ ਉੱਥੇ ਪ੍ਰਬੰਧ ਸੰਭਾਲ ਰਹੇ ਨੇ ਉਸ ਗੁਰਦੁਆਰੇ ਦੇ ਅੰਦਰ ਮੁੱਖ ਸੇਵਾਦਾਰ ਵਜੋਂ, ਉਹਨਾਂ ਦਾ ਬਿਆਨ ਵੀ। ਉਸ ਤੋਂ ਬਾਅਦ ਦੂਜੇ ਪੱਖ ਦਾ ਬਿਆਨ ਸਾਹਮਣੇ ਆਇਆ, ਜਿਨ੍ਹਾਂ ਨੇ ਬੀਬੀ ਹਰਮੀਤ ਕੌਰ ਤੇ ਹੀ ਵੱਡੇ ਆਰੋਪ ਲਗਾਏ ਕਿ ਲੋਕਲ ਸੰਗਤ ਵੱਲੋਂ ਗੁਰਦੁਆਰਾ ਬਣਾਇਆ, ਲੇਕਿਨ ਬੀਬੀ ਹਰਮੀਤ ਕੌਰ ਜਿਹੜੀ ਹੈ ਉਹ ਇਸ ਗੁਰਦੁਆਰੇ ਦੇ ਉੱਤੇ ਕਾਬਜ ਹੈ। ਦੋਨੋਂ ਪੱਖ ਅਸੀਂ ਤੁਹਾਨੂੰ ਦਿਖਾਏ ਤਾਂ ਕਿ ਦੋਨੋਂ ਪੱਖਾਂ ਦੀ ਗੱਲ ਸੰਗਤ ਤੱਕ ਪਹੁੰਚੇ। ਸਾਡੇ ਕੋਲ ਕੁਝ ਸਾਡੇ ਦਰਸ਼ਕਾਂ ਵੱਲੋਂ ਇਹ ਮੈਸੇਜ ਆ ਰਹੇ ਸਨ ਕਿ ਮੌਜੂਦਾ ਸਥਿਤੀ ਕੀ ਹੈ, ਅਪਡੇਟ ਕੀ ਹੈ, ਫਾਲੋ ਅਪ ਜ਼ਰੂਰ ਦਿਖਾਓ, ਕਿਉਂਕਿ ਸੰਗਤ ਜਾਣਨਾ ਚਾਹੁੰਦੀ ਹੈ ਕਿ ਉਹਦੇ ਵਿੱਚ ਹੋਇਆ ਕੀ ਹੈ। ਸੋ ਸੰਗਤ ਦੀ ਜਾਣਕਾਰੀ ਵਾਸਤੇ ਅਸੀਂ ਤੁਹਾਨੂੰ ਜਿਹੜਾ ਮਹਿਤਾਬਗੜ੍ਹ ਗੁਰਦੁਆਰੇ ਦੇ ਉੱਤੇ ਅਟੈਕ ਹੋਇਆ ਗੋਲੂਵਾਲ ਮੰਡੀ ਰਾਜਸਥਾਨ ਦੇ ਵਿਖੇ, ਜਿਹਦੇ ਵਿੱਚ ਦੋਨੋਂ ਪੱਖਾਂ ਦੇ ਵਰਸ਼ਨ, ਦੋਨੋਂ ਪੱਖਾਂ ਦੇ ਬਿਆਨ ਅਸੀਂ ਆਪ ਜੀ ਨਾਲ ਸਾਂਝੇ ਕੀਤੇ, ਉੱਥੇ ਮੌਜੂਦਾ ਸਥਿਤੀ ਕੀ ਹੈ ਉਹ ਅਸੀਂ ਆਪ ਜੀ ਨਾਲ ਸਾਂਝੀ ਕਰਨਾ ਚਾਹੁੰਦੇ ਹਾਂ। ਮੌਜੂਦਾ ਸਥਿਤੀ ਇਹ ਹੈ ਕਿ ਜਿਵੇਂ ਕਿ ਆਪ ਜੀ ਨੂੰ ਪਤਾ, ਸਰਕਾਰ ਨੇ ਰਿਸੀਵਰ ਲਗਾ ਦਿੱਤਾ ਸੀ। ਬੀਬੀ ਹਰਮੀਤ ਕੌਰ ਜਿਹੜੇ ਉੱਥੇ ਪ੍ਰਬੰਧ ਚਲਾ ਰਹੇ ਸਨ, ਉਹਨਾਂ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਉਹ ਹਾਲੀ ਵੀ ਬਾਹਰ ਨੇ। ਕਹਿੰਦੇ ਨੇ ਕਿ ਮੇਰਾ ਘਰ ਹੈ। ਪੁਲਿਸ ਨਾਲ ਬੜੀ ਤਿੱਖੀ ਬਹਿਸ ਵੀ ਉਹਨਾਂ ਦੀ ਹੋਈ ਹੈ, ਲੇਕਿਨ ਉਸ ਬਹਿਸ ਦੇ ਬਾਵਜੂਦ ਉਹਨਾਂ ਨੂੰ ਹਾਲੇ ਤੱਕ ਐਂਟਰੀ ਨਹੀਂ ਮਿਲੀ। ਦੂਜੇ ਪਾਸੇ ਤਜਿੰਦਰਪਾਲ ਸਿੰਘ ਟਿੰਮਾ, ਜਿਹੜੇ ਰਾਜਸਥਾਨ ਦੇ ਉੱਘੇ ਸਿੱਖ ਆਗੂ ਨੇ, ਉਹਨਾਂ ਨੇ ਆਰੋਪ ਲਗਾਇਆ ਕਿ ਜਿਹੜੇ ਬੀਜੇਪੀ ਦਾ ਉੱਥੇ ਇੱਕ ਸਿੱਖ ਐਮਐਲਏ ਨੇ, ਉਹ ਉਹਨਾਂ ਦੇ ਖਿਲਾਫ ਐਨਐਸਏ ਲਗਵਾਉਣ ਦੀ ਤਿਆਰੀ ਕਰ ਰਹੇ ਨੇ, ਨੈਸ਼ਨਲ ਸਿਕਿਉਰਿਟੀ ਐਕਟ, ਜਿਹਦੇ ਵਿੱਚ ਅੱਗੇ ਕਈ ਸਿੱਖ ਨੌਜਵਾਨ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਤੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਵੀ ਭੇਜੇ ਜਾ ਚੁੱਕੇ ਨੇ। ਉਹਨਾਂ ਦਾ ਇਹ ਆਰੋਪ ਹੈ। ਉਹਨਾਂ ਨੇ ਫੇਸਬੁੱਕ ਤੇ ਇੱਕ ਪੋਸਟ ਵੀ ਸਾਂਝੀ ਕੀਤੀ ਹੈ ਕਿ ਮੈਨੂੰ ਮਾਰਨ ਦੀ ਵੀ ਸੁਪਾਰੀ ਦਿੱਤੀ ਜਾ ਰਹੀ ਹੈ ਔਰ ਨਾਲ ਹੀ ਮੇਰੇ ਤੇ ਐਨਐਸਏ ਲਗਾਉਣ ਦੀ ਵੀ ਤਿਆਰੀ ਹੋ ਰਹੀ ਹੈ। ਤੇ ਉਹਨਾਂ ਨੇ ਕਿਹਾ ਕਿ ਜਾਂ ਤਾਂ ਸ਼ਹੀਦੀ ਤੇ ਜਾਂ ਫਿਰ ਸੋਨਮ ਵਾਂਗਚੁਕ ਦੇ ਨਾਲ ਜੇਲ੍ਹ ਵਿੱਚ ਨਜ਼ਰ ਆਵਾਂਗਾ।
ਕੀ ਹੋਏਗਾ, ਕੀ ਕੀਤਾ ਜਾ ਰਿਹਾ ਹੈ, ਪਰਦੇ ਦੇ ਪਿੱਛੇ ਕੀ ਖੇਡ ਹੋ ਰਿਹਾ ਹੈ, ਇਹ ਤਾਂ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੇਗਾ। ਲੇਕਿਨ ਤਾਜ਼ੀ ਜਿਹੜੀ ਖਬਰ ਹੈ ਉਹ ਇਹ ਹੈ ਕਿ ਜਿਹੜੇ ਬਾਈ ਨਿਹੰਗ ਸਿੰਘ ਗ੍ਰਿਫਤਾਰ ਕੀਤੇ ਗਏ ਸੀ, ਉਹਨਾਂ ਦੀ ਜ਼ਮਾਨਤ ਜਿਹੜੀ ਹੈ ਹੇਠਲੀ ਕੋਰਟ ਤੋਂ ਨਾਮਨਜ਼ੂਰ ਹੋ ਗਈ ਹੈ। ਸੈਸ਼ਨ ਕੋਰਟ ਤੋਂ ਉਹਨਾਂ ਨੂੰ ਬੇਲ ਨਹੀਂ ਦਿੱਤੀ ਗਈ ਤੇ ਹੁਣ ਬੇਲ ਵਾਸਤੇ ਉਹਨਾਂ ਨੂੰ ਰਾਜਸਥਾਨ ਹਾਈ ਕੋਰਟ ਜਾਣਾ ਪਏਗਾ। ਤੇ ਤਜਿੰਦਰਪਾਲ ਸਿੰਘ ਟਿੰਮਾ ਦਾ ਕਹਿਣਾ ਹੈ ਕਿ ਅਸੀਂ ਹਾਈ ਕੋਰਟ ਦੇ ਵਿੱਚ ਵੀ ਬੇਲ ਰਿਜੈਕਟ ਕਰਾਉਣ ਵਾਸਤੇ ਪੂਰਾ ਜ਼ੋਰ ਲਾਵਾਂਗੇ, ਕੋਰਟ ਨੂੰ ਸੱਚਾਈ ਦੱਸ ਕੇ ਕੋਸ਼ਿਸ਼ ਕਰਾਂਗੇ ਕਿ ਇਹ ਬੇਲ ਨਾ ਹੋਵੇ। ਨਾਲ ਹੀ ਉਹਨਾਂ ਨੇ ਇਹ ਆਰੋਪ ਵੀ ਲਗਾਇਆ ਹੈ ਕਿ ਜਿਹੜੇ ਬਾਈ ਬੰਦੇ ਬਾਹਰੋਂ ਆਏ ਸੀ, ਜਿਨ੍ਹਾਂ ਚੋਂ ਕੋਈ ਵੀ ਗੋਲੂਵਾਲ ਦਾ ਨਹੀਂਗਾ, ਉਹ ਤਾਂ ਅਰੈਸਟ ਕਰ ਲਏ ਗਏ, ਲੇਕਿਨ ਉਹਨਾਂ ਨੂੰ ਬੁਲਾਇਆ ਕਿਹਨੇ, ਕਿਹਦੇ ਕਹਿਣ ਦੇ ਉੱਤੇ ਆ ਕੇ ਉਹਨਾਂ ਨੇ ਅਟੈਕ ਕੀਤਾ, ਇਹਦੀ ਜਿਹੜੀ ਕੋਈ ਜਿਹੜੀ ਜਾਂਚ ਪੜਤਾਲ ਹੈ ਉਹ ਢਿੱਲੀ ਚੱਲ ਰਹੀ ਹੈ ਤੇ ਸਾਜ਼ਿਸ਼ਕਰਤਾ ਜਿਹੜੇ ਨੇ ਉਹਨਾਂ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਗੋਲੂਵਾਲ ਦੇ ਅੰਦਰ ਇੱਕ ਹੋਰ ਨਵੀਂ ਅਪਡੇਟ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਿੰਨ ਮੈਂਬਰੀ ਕਮੇਟੀ ਬਣਾ ਦਿੱਤੀ ਹੈ। ਉਹ ਤਿੰਨ ਮੈਂਬਰੀ ਕਮੇਟੀ ਆ ਕੇ ਜਾਂਚ ਕਰੇਗੀ, ਦੋਨਾਂ ਪੱਖਾਂ ਦੀ ਗੱਲ ਸੁਣੇਗੀ ਤੇ ਦੋਨਾਂ ਪੱਖਾਂ ਦੀ ਗੱਲ ਸੁਣਨ ਤੋਂ ਬਾਅਦ ਉਹ ਆਪਣੀ ਰਿਪੋਰਟ ਜਿਹੜੀ ਹੈ ਉਹ ਪੇਸ਼ ਕਰੇਗੀ ਤੇ ਉਹਦੇ ਆਧਾਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਕੀ ਫੈਸਲਾ ਲੈਂਦਾ ਹੈ। ਪਰ ਇਹ ਚੰਗੀ ਪਹਿਲ ਹੈ ਕਿਉਂਕਿ ਦੋਨੋਂ ਪਾਸੇ ਹੈ ਤਾਂ ਸਿੱਖ ਹੀ। ਇਹ ਵੱਖਰੀ ਗੱਲ ਹੈ ਕਿ ਇੱਕ ਸਿੱਖ ਧਿਰ ਦੇ ਪਿੱਛੇ ਇੱਕ ਸਿਆਸੀ ਪਾਰਟੀ ਦੇ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਉਹ ਧੜਾ ਹੈ ਜਿਨ੍ਹਾਂ ਨੇ ਪਹਿਲਾਂ ਵੀ ਰਾਜਸਥਾਨ ਦੇ ਵਿੱਚ ਜਿੰਨੀ ਵਾਰੀ ਵੀ ਸਿੱਖ ਮਸਲੇ ਹੋਏ ਉਹਨਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਕੌਮੀ ਮਸਲਿਆਂ ਦੇ ਵਿੱਚ ਵੱਧ ਤੋਂ ਵੱਧ ਪਾਰਟਿਸਪੇਸ਼ਨ ਕੀਤੀ, ਲੇਕਿਨ ਹੈ ਤਾਂ ਦੋਨੋਂ ਪਾਸੇ ਸਿੱਖ ਹੀ। ਬੜਾ ਚੰਗਾ ਹੋਵੇਗਾ ਕਿ ਇਹ ਜਿਹੜੀ ਤਿੰਨ ਮੈਂਬਰੀ ਕਮੇਟੀ ਹੈ ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੇ, ਸਹੀ ਜਿਹੜੀ ਗੱਲ ਹੈ ਉਹਦੀ ਰਿਪੋਰਟ ਬਣਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਕਰੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੋਨਾਂ ਪੱਖਾਂ ਨੂੰ ਬੁਲਾ ਕੇ ਕੋਈ ਅਜਿਹਾ ਸੌਹਾਰਦਪੂਰਨ ਤਰੀਕਾ ਲੱਭਣ ਜਿਹਦੇ ਨਾਲ ਦੋਨੋਂ ਪੱਖ ਜਿਹੜੇ ਨੇ ਉੱਥੇ ਮਿਲ ਕੇ ਗੁਰੂ ਘਰ ਦਾ ਪ੍ਰਬੰਧ, ਮਾੜੇ ਅਨਸਰ ਜਿਹੜੇ ਨੇ ਉਹਨਾਂ ਨੂੰ ਐਂਟਰੀ ਨਾ ਮਿਲੇ ਤੇ ਚੰਗੇ ਅਨਸਰ ਜਿਹੜੇ ਦੋਨੋਂ ਧੜਿਆਂ ਦੇ ਨੇ ਉਹ ਰਲ ਕੇ ਗੁਰੂ ਘਰ ਦੀ ਸੇਵਾ ਸੰਭਾਲ ਕਰਨ। ਇਹੀ ਸਿੱਖੀ ਦਾ ਅਸੂਲ ਵੀ ਹੈ। ਆਉਣ ਵਾਲੇ ਸਮੇਂ 'ਚ ਕੀ ਹੁੰਦਾ ਹੈ ਅਸੀਂ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਤੇ ਸਾਡੀ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।